ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਆ ਰਹੀ ਹੈ, ਜਿੱਥੇ paramraj singh umranangal ਨੂੰ ਸਿੱਟ ਨੇ ਹਿਰਾਸਤ 'ਚ ਲੈ ਲਿਆ। ਕੋਟਕਪੂਰਾ ਗੋਲੀਕਾਂਡ ਮਾਮਲੇ ਨੂੰ ਲੈ ਕੇ ਪੁੱਛਗਿੱਛ ਕੀਤੀ ਜਾਣੀ ਸੀ, ਜਿਸ ਤੋਂ ਬਾਅਦ ਅੱਜ ਹਿਰਾਸਤ ਦੇ ਵਿੱਚ ਸਿੱਟ ਨੇ ਲੈ ਲਿਆ ਗਿਆ। ਪੂਰੀ ਜਾਣਕਾਰੀ ਲਈ ਅਸੀਂ ਚੱਲਦੇ ਹਾਂ ਸਾਡੇ ਚੰਡੀਗੜ੍ਹ ਤੋਂ ਪੱਤਰਕਾਰ ਦਰਸ਼ਨ ਸਿੰਘ ਖੋਖਰ ਉਹਨਾਂ ਨਾਲ ਫੋਨ ਤੇ ਗੱਲਬਾਤ ਕਰਦੇ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੇ ਹਾਲਾਤਾਂ ਦੇ ਵਿੱਚ Ig umranangal ਨੂੰ ਜਿਹੜਾ ਹਿਰਾਸਤ 'ਚ ਲਿਆ ਗਿਆ।
ਖੋਖਰ ਜੀ, ਕਿਹੜੇ ਹਾਲਾਤਾਂ ਦੇ ਵਿੱਚ ਹਿਰਾਸਤ 'ਚ ਲਿਆ ਗਿਆ Ig umranangal ਨੂੰ?
ਦੇਖੋ, ਜੋ ਸੂਤਰਾਂ ਤੋਂ ਪਤਾ ਲੱਗਿਆ ਕਿ ਪਰਮਰਾਜ Umranagal ਨੂੰ ਇੱਥੇ ਸਿੱਟ ਨੇ ਚੰਡੀਗੜ੍ਹ ਵਿੱਚ ਪੁੱਛਤਾਛ ਲਈ ਬੁਲਾਇਆ ਸੀਗਾ। ਪਿਛਲੇ ਲੰਮੇ ਸਮੇਂ ਤੋਂ ਜੋ ਪੁਲਿਸ ਅਧਿਕਾਰੀਆਂ ਨੇ ਬਹਿਬਲ ਕਲਾਂ ਗੋਲੀਕਾਂਡ ਕੀਤਾ ਸੀ, ਉਹਦੇ ਪਿੱਛੇ ਜੋ ਪੁਲਿਸ ਪੂਰੀ ਕਾਰਵਾਈ ਜਾਂਚ ਕਰ ਰਹੀ ਸੀ ਗੰਭੀਰਤਾ ਨਾਲ। ਪਹਿਲਾਂ ਚਰਨਜੀਤ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ, ਦੋ ਪੁਲਿਸ ਵਾਲੇ ਆਪਣੀਆਂ ਜ਼ਮਾਨਤਾਂ ਲੈ ਗਏ। ਇਹ ਜੋ ਸਰਕਾਰ ਆ ਮੌਜੂਦਾ ਕੈਪਟਨ ਸਰਕਾਰ, ਇਹ ਚਾਹੁੰਦੀ ਹੈ ਕਿ ਲੋਕ ਸਭਾ ਚੋਣ ਤੋਂ ਪਹਿਲਾਂ ਪਹਿਲਾਂ ਬਹਿਬਲ ਕਲਾਂ ਗੋਲੀਕਾਂਡ ਦੇ ਮੁਲਜ਼ਮਾਂ ਨੂੰ ਅੰਦਰ ਕੀਤਾ ਜਾਵੇ, ਜਿਸ ਕਾਰਨ ਥੋੜਾ ਇਸ ਮਾਮਲੇ 'ਚ ਹੁਣ ਚੌਕਸੀ ਵਰਤੀ ਜਾ ਰਹੀ ਆ ਔਰ ਇੱਕ ਆਈਜੀ ਲੈਵਲ ਦੇ ਅਫਸਰ ਨੂੰ ਗ੍ਰਿਫਤਾਰ ਕਰਨਾ ਇਹ ਕਾਫੀ ਵੱਡਾ ਮਾਮਲਾ ਹੈ। ਔਰ ਜੋ ਵਿਰੋਧੀ ਧਿਰਾਂ ਨੇ ਉਹ ਹੁਣ ਥੋੜਾ ਇੱਕ ਤਰ੍ਹਾਂ ਨਾਲ ਆਪਣਾ ਜੋ ਜ਼ਾਹਰ ਜੋ ਗੁੱਸਾ ਦਿਖਾ ਰਹੀਆਂ ਸੀ ਉਹ ਥੋੜਾ ਠੰਡਾ ਹੋ ਜਾਣਗੀਆਂ। ਜੀ
ਜੀ ਜੀ, ਲੇਕਿਨ ਕਿਤੇ ਨਾ ਕਿਤੇ ਇੰਨੇ ਵੱਡੇ ਅਧਿਕਾਰੀ ਦਾ ਕੋਟਕਪੂਰਾ ਬਹਿਬਲ ਕਾਂਡ ਦੇ ਵਿੱਚ ਨਾਮ ਆ ਜਾਣਾ ਤੇ ਉਸ ਤੋਂ ਬਾਅਦ ਅੱਜ ਸਿੱਟ ਵੱਲੋਂ ਹਿਰਾਸਤ ਦੇ ਵਿੱਚ ਲੈ ਲੈਣਾ, ਕਿਤੇ ਨਾ ਕਿਤੇ ਜਿਹੜੀ ਸਰਕਾਰ ਦੀ ਪਿਛਲੀ ਸਰਕਾਰ ਹੋਵੇ ਚਾਹੇ ਇਸ ਵੇਲੇ ਦੀ ਸਰਕਾਰ ਹੋਵੇ, ਕਾਫੀ ਸਮਾਂ ਹੋ ਗਿਆ, ਕਿਤੇ ਨਾ ਕਿਤੇ ਮਿਲੀ ਭੁਗਤੀ ਨਜ਼ਰ ਆਉਂਦੀ ਹੈ ਖੋਖਰ ਜੀ।
ਦੇਖੋ, ਮਿਲੀ ਭੁਗਤ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਨਾਲ ਜੋ ਜਸਟਿਸ ਰਣਜੀਤ ਸਿੰਘ ਨੇ ਮਾਮਲੇ ਦੀ ਜਾਂਚ ਪੂਰੀ ਗੰਭੀਰਤਾ ਨਾਲ ਕੀਤੀ ਸੀ, ਤੱਥ ਇਕੱਠੇ ਕੀਤੇ ਸਨ, ਬਹੁਤ ਸਾਰੇ ਇਹੋ ਜਿਹੇ ਗਵਾਹਾਂ ਦੇ ਬਿਆਨ ਲਏ ਸਨ। ਇੱਕ ਤੁਹਾਨੂੰ ਮੈਂ ਇਹ ਵੀ ਦੱਸ ਦੇਵਾਂ, ਜੋ ਦੋ ਨੌਜਵਾਨ ਜੋ ਸ਼ਹੀਦ ਹੋਏ ਸੀ ਬਹਿਬਲ ਕਲਾਂ, ਉਹ ਜੋ ਗੋਲੀਆਂ ਚਲਾਈਆਂ ਸਨ ਏ ਕੇ ਸੰਤਾਲੀ ਨਾਲ ਚਲਾਈਆਂ ਸਨ।
ਜੀ
ਪੁਲਿਸ ਅਧਿਕਾਰੀਆਂ ਨੇ ਉਹ ਪ੍ਰੂਫ ਖਤਮ ਕਰਨ ਦੇ ਮਾਰਿਆਂ ਨੇ ਉਹਦੇ ਜੋ ਕਾਰਟੇ ਸੀਗੇ ਔਰ ਇਹ ਸ਼ੋਅ ਕੀਤਾ ਸੀ ਕਿ ਸਾਡੀ ਪੁਲਿਸ ਦੀ ਕਿਸੇ ਵੀ ਅਫਸਰ ਦੀ ਜਾਂ ਮੁਲਾਜ਼ਮ ਦੀ ਗੰਨ ਵਿੱਚੋਂ ਇਹ ਗੋਲੀਆਂ ਨਹੀਂ ਚੱਲੀਆਂ।
ਜੀ
ਜਦ ਕਿ ਜਦੋਂ ਚੈੱਕ ਕੀਤਾ ਗਿਆ, ਮੌਕੇ ਦੇ ਗਵਾਹਾਂ ਨੇ ਬਿਆਨ ਦਿੱਤੇ, ਉਹਨਾਂ ਨੇ ਕਿਹਾ ਕਿ ਬਿਲਕੁਲ ਨੇੜਿਓਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਨੂੰ ਮਾਰਨ ਦੇ ਇਰਾਦੇ ਨਾਲ।
ਜੀ
ਜਿਸ ਤੋਂ ਇਹ ਲੱਗਦਾ ਸੀ ਕਿ ਜੋ ਪੁਲਿਸ ਪੁਲਿਸ ਅਫਸਰ ਨੇ ਉਹ ਇੱਕ ਤਰ੍ਹਾਂ ਨਾਲ ਸਿਆਸੀ ਧਿਰ ਦੇ ਬਿਲਕੁਲ ਇੱਕ ਦੇ ਥੱਲੇ ਲੱਗੇ ਹੋਏ ਸਨ, ਜਿਸ ਕਾਰਨ ਇਹ ਕਾਰਵਾਈ ਹੋਈ। ਹੁਣ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਸਿੱਟ ਜੋ ਉਸ ਵੇਲੇ ਦੇ ਸਿਆਸੀ ਆਗੂ ਸੀ ਉਹਨਾਂ ਤੱਕ ਵੀ ਪਹੁੰਚ ਕਰ ਸਕਦੀ ਆ, ਕਿਉਂਕਿ ਵੱਡੇ ਜੋ ਸੀਗੇ ਜੋ ਸਿਆਸੀ ਲੀਡਰ ਉਸ ਮੌਕੇ ਦੇ ਸਰਕਾਰ ਚਲਾਉਣ ਵਾਲੇ, ਉਹਨਾਂ ਦੇ ਆਦੇਸ਼ ਤੋਂ ਬਿਨਾਂ ਇਹ ਵੱਡਾ ਕਾਂਡ ਨਹੀਂ ਵਾਪਰਿਆ ਹੋ ਸਕਦਾ।
ਜੀ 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 ਖੋਖਰ ਜੀ, ਹੁਣ ਕਿਤੇ ਨਾ ਕਿਤੇ ਇਹ ਜਿਹੜਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਰਕਾਰ ਪੂਰੇ ਮਾਮਲੇ ਨੂੰ ਲੈ ਕੇ ਕਾਫੀ ਗੰਭੀਰ ਆ ਔਰ ਇਸ ਕਾਂਡ ਨੂੰ ਜਿਹੜਾ ਸਰੰਜਾਮ ਜਿਨ੍ਹਾਂ ਜਿਨ੍ਹਾਂ ਵੱਲੋਂ ਵੀ ਦਿੱਤਾ ਗਿਆ ਉਹ ਬਖਸ਼ੇ ਨਹੀਂ ਜਾਣਗੇ, ਇਹ ਮੈਸੇਜ ਦੇਣ ਦਾ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਦੇਖੋ ਬਿਲਕੁਲ, ਕਿਉਂਕਿ ਜੋ ਇਹ ਐਡਾ ਵੱਡਾ ਵਰਤਾਰਾ, ਐਡੀਆਂ ਸਿੱਖ ਹਿਰਦਿਆਂ ਨੂੰ ਜੋ ਠੇਸ ਪਹੁੰਚੀ ਸੀ, ਉਹਦੇ ਨਾਲ punjab ਦੀ ਸਿਆਸਤ ਬਿਲਕੁਲ ਉਥਲ-ਪੁਥਲ ਹੋ ਗਈ ਸੀ, ਅਕਾਲੀ ਦਲ ਬਿਲਕੁਲ ਹਾਸ਼ੀਏ ਤੇ ਚਲਾ ਗਿਆ ਸੀ।
ਜੀ
ਇਹ ਸਾਰੇ ਮਾਮਲੇ ਨਾਲ ਉਹ ਵੀ ਮਾਮਲਾ ਜੁੜਿਆ ਹੋਇਆ ਜਦੋਂ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਨੂੰ ਮਾਫੀ ਦਿੱਤੀ ਗਈ ਸੀ, ਕਿਉਂਕਿ ਉਸ ਤੋਂ ਬਾਅਦ ਇਹੋ ਜਿਹਾ ਮਾਹੌਲ ਬਣਿਆ punjab ਦੇ ਵਿੱਚ ਕਿ ਸਰਕਾਰ ਨੂੰ ਲੱਗਿਆ ਕਿ ਜੋ ਮਾਫੀ ਦਾ ਵਿਰੋਧ ਕਰਨ ਵਾਲੀਆਂ ਨੇ, ਜੋ ਪੰਥਕ ਧਿਰਾਂ ਨੇ, ਉਹ ਸਿਆਸੀ ਤੌਰ ਤੇ ਉਹਨਾਂ ਦੀਆਂ ਵਿਰੋਧੀ ਨਾ ਹੋ ਜਾਣ, ਜਿਸ ਕਾਰਨ ਉਹਨਾਂ ਨੂੰ ਖਤਮ ਕਰਨ ਲਈ, ਉਹਨਾਂ ਨੂੰ ਖੁੱਡੇ ਲਾਈਨ ਲਾਉਣ ਲਈ ਗੋਲੀਕਾਂਡ ਕੀਤਾ ਗਿਆ ਸੀ।
ਜੀ ਜੀ
ਇੱਕ ਜਿਵੇਂ ਹੁੰਦਾ ਕਿ ਡਰਾਬੇ ਨਾਲ ਡਰਾਉਣ ਵਾਲੀ ਨੀਤੀ, ਡੰਡੇ ਵਾਲੀ ਨੀਤੀ, ਗੋਲੀ ਵਾਲੀ ਨੀਤੀ ਉਸ ਮੌਕੇ ਵਰਤੀ ਗਈ ਸੀ, ਜਿਸ ਕਾਰਨ ਪੂਰਾ punjab ਦਾ ਮਾਹੌਲ ਇੱਕ ਤਰ੍ਹਾਂ ਨਾਲ ਬਿਲਕੁਲ ਸਿੱਖੀ ਤਬਦੀਲੀ ਆ ਗਈ ਸੀ।
ਜੀ ਜੀ
ਉਹ ਤਬਦੀਲੀ ਹਜੇ ਤੱਕ ਵੀ ਦੇਖਣ ਨੂੰ ਮਿਲ ਰਹੀ ਹੈ ਔਰ ਪੰਥਕ ਧਿਰਾਂ ਕਹਿ ਰਹੀਆਂ ਨੇ ਕਿ ਅਕਾਲੀ ਭਾਜਪਾ ਸਰਕਾਰ ਵੇਲੇ ਪੰਥ ਦੇ ਉੱਤੇ ਜ਼ੁਲਮ ਕੀਤਾ ਗਿਆ ਸੀ।
ਜੀ ਜੀ
ਉਸੇ ਕਾਰਨ ਜੋ ਕਾਂਗਰਸ ਨੂੰ ਪਹਿਲਾਂ ਵੋਟਾਂ ਮਿਲੀਆਂ, ਹੁਣ ਫਿਰ ਕਾਂਗਰਸ ਤੇ ਸਵਾਲ ਉੱਠਦੇ ਸੀ ਕਿ ਮਿਲੀ ਭੁਗਤ ਹੈ।
ਜੀ
ਹੁਣ ਇਹ ਲੱਗਦਾ ਕਿ ਚਲੋ ਦੇਰੀ ਨਾਲ ਸਹੀ, ਚਲੋ ਕਦਮ ਤਾਂ ਚੁੱਕਿਆ ਗਿਆ, ਐਡੇ ਵੱਡੇ ਅਫਸਰਾਂ ਨੂੰ ਹੱਥ ਪਾਉਣਾ, ਗ੍ਰਿਫਤਾਰ ਕਰਨਾ, ਇਹ ਵੀ ਵੱਡੀ ਗੱਲ ਹੈ। ਸ਼ਾਇਦ punjab ਦੇ ਇਤਿਹਾਸ ਵਿੱਚ ਇਹ ਪਹਿਲਾਂ ਨਾ ਹੋਇਆ ਹੋਵੇ ਕਿ ਐਡੇ ਵੱਡੇ ਅਫਸਰਾਂ ਨੂੰ ਸਿੱਧਾ ਗ੍ਰਿਫਤਾਰ ਕੀਤਾ ਹੋਵੇ ਜਦੋਂ ਮੌਜੂਦਾ ਆਪਣੀਆਂ ਅਸਾਮੀਆਂ ਤੇ ਹੋਣ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਲਈ ਖੋਖਰ ਜੀ।